ਹਾਂਜੀ ਦੋਸਤੋ, ਇਹ ਬੂਟੇ ਲਾਏ ਸੀ ਆਪਾਂ, ਤਿੰਨ ਸਾਲ ਤੋਂ ਕਰੀਬ ਹੋ ਗਏ ਇਹਨਾਂ ਨੂੰ ਤੇ ਵਾਹਵਾ ਹੋ ਗਏ। ਤੇ ਅੱਜ ਘਾਹ ਮਚਾਉਣ ਵਾਲੀ ਸਪਰੇਅ ਆਪਾਂ ਕਰਨੀ ਹੈ ਇੱਥੇ। ਪਰਲੇ ਪਾਸਿਓਂ ਤਾਂ ਇਹ ਛੰਗਾਈ ਹੋ ਗਈ ਤੇ ਇੱਥੇ ਆ ਸਾਰਾ ਘਾਹ ਘਾਹ ਮਚਾਉਣ ਵਾਲੀ ਸਪਰੇਅ ਕਰਨੀ ਹੈ। ਉੱਧਰ ਬੋਹੜ ਵਾਲੇ ਪਾਸੇ ਵੀ ਆਹ ਦੇਖੋ, ਇਹਦੀ ਫੁਹਾਰ ਭੀੜੀ ਕਰੀ ਹੋਵੇ ਨਾ, ਫਾਇਦਾ ਜ਼ਿਆਦਾ ਦਰਖਤਾਂ ਤੇ ਨਾ ਪੈ ਜੇ ਕਿ ਨਹੀਂ। ਘਾਹ ਸੜ ਗਿਆ ਸਾਰਾ ਸਪਰੇਅ ਤੋਂ ਬਾਅਦ। ਹੁਣ ਪਰਲੇ ਪਾਸੇ ਆਪਾਂ ਇਹਦੀ ਸੰਭਾਲ ਕਰਾਂਗੇ, ਜਿਹੜਾ ਅੱਗੇ ਘਾਹ ਬਹੁਤ ਆ ਗਿਆ। ਆਹ ਦੇਖੋ, ਸਾਰਾ ਸੜ ਗਿਆ। ਆਹ ਦੇਖੋ, ਇਹ ਵੀ ਗਮਲੇ ਤੋਂ ਪਾਰ ਹੋ ਗਿਆ, ਇਹਦੇ ਚੋਂ ਟਰੀ ਗਾਰਡ ਲੱਗਿਆ ਜਿਹੜਾ ਉੱਤੇ ਟੱਪ ਗਿਆ। ਇੱਕ ਇੱਥੇ ਅਸ਼ੋਕ ਦਾ ਬੂਟਾ ਸੀਗਾ, ਉਹ ਅਸ਼ੋਕ ਦਾ ਉਹ ਨਹੀਂ ਚੱਲਿਆ, ਖਰਾਬ ਹੋ ਗਿਆ ਸੀ, ਬਹੁਤ ਬਚਾਇਆ ਸੀ ਉਹਨੂੰ, ਨਹੀਂ ਚੱਲਿਆ। ਇਹ ਵੀ ਪਸ਼ੂ ਮੁੱਛ ਜਾਂਦੇ ਸੀ, ਬਾਕੀ ਦੇ ਚੱਲ ਗਏ। ਇਹ ਇੱਕ ਵਾਰੀ ਉਹ ਦਰਖਤ ਨਾਲੋਂ ਤਗੜਾ ਸੀਗਾ ਇਹ, ਇੱਕ ਵਾਰੀ ਅੱਗ ਲੱਗੀ ਸੀ ਨਾ, ਉਹਦੇ ਕਰਕੇ ਇਹ ਇਸ ਤਰ੍ਹਾਂ ਹੋ ਗਿਆ। ਇਹ ਇਕੱਲਾ ਹੀ ਸੀਗਾ, ਫਿਰ ਨਿਰੇ ਉੱਗ ਆਏ, ਫਿਰ ਇੱਕ ਦੋ ਟਾਹਣੀਆਂ ਕੱਟਤੀਆਂ ਆਪਾਂ। ਤੇ ਬਾਕੀ ਦੀ ਸਾਂਭ ਸੰਭਾਲ ਕਰਦੇ ਹਾਂ ਆਪਾਂ ਇਹਨਾਂ ਦੀ। ਤਿੰਨ ਸਾਲ ਦੇ ਨੇੜੇ ਤੇੜੇ ਹੋ ਗਏ ਮੇਰੇ ਖਿਆਲ, ਤਿੰਨ ਸਾਲਾਂ 'ਚ ਇੰਨੇ ਹੋ ਗਏ ਇਸ ਤਰ੍ਹਾਂ। ਠੀਕ ਹੈ ਜੀ।